ਦੇ ਵਿੱਚ ਸਰਕਾਰੀ ਖਰੀਦ ਮੰਡੀਆਂ ਦੇ ਵਿੱਚ ਸ਼ੁਰੂ ਹੋ ਗਈ ਹੈ, ਲੇਕਿਨ ਮੰਡੀਆਂ ਦੇ ਵਿੱਚ ਕੀ ਐਕਚੁਅਲ ਦੇ ਵਿੱਚ ਜੋ ਪ੍ਰਬੰਧਾਂ ਦਾ ਦਾਅਵਾ ਜਿਹੜਾ ਹੈ ਸਰਕਾਰ ਦੇ ਵੱਲੋਂ ਕੀਤਾ ਗਿਆ ਸੀ, ਉਹਨਾਂ ਦੇ ਤਹਿਤ ਖਰੀਦ ਸ਼ੁਰੂ ਹੋ ਗਈ ਹੈ ਕਿ ਕਿਸਾਨ ਆਪਣੀ ਫਸਲ ਲਿਆਉਣੀ ਸ਼ੁਰੂ ਕਰ ਚੁੱਕੇ ਨੇ? ਕਿਸ ਤਰ੍ਹਾਂ ਦੇ ਹਾਲਾਤ ਨੇ, ਉਹ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤਾਂ gurdaspur ਤੋਂ ਵੀ ਸਾਡੇ ਸਹਿਯੋਗੀ ਸਾਡੇ ਨਾਲ ਇਸ ਵਕਤ ਬਣੇ ਹੋਏ ਨੇ। ਜਿਸ ਤਰੀਕੇ ਦੇ ਨਾਲ ਵੇਖਿਆ ਗਿਆ, ਤਸਵੀਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਕਿਧਰੇ ਫਸਲ ਦੀ ਆਮਦ ਹੈ, ਕਣਕ ਦੀ ਖਰੀਦ ਦੀ ਗਰਾਊਂਡ ਰਿਪੋਰਟ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਤੇ ਕਿਤੇ ਮੰਡੀਆਂ ਅਜੇ ਵੀ ਸੁੰਨੀਆਂ ਪਈਆਂ ਨੇ। ਤੋਂ ਸਾਡੇ ਸਹਿਯੋਗੀ ਰੋਹਿਤ ਸਾਡੇ ਨਾਲ ਇਸ ਵਕਤ ਬਣੇ ਹੋਏ ਨੇ। ਰੋਹਿਤ, ਇੱਥੇ ਮੰਡੀਆਂ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ? ਕੀ ਫਸਲ ਆਉਣੀ ਸ਼ੁਰੂ ਹੋ ਗਈ ਹੈ? ਕਿਉਂਕਿ ਪ੍ਰਸ਼ਾਸਨ ਦਾ ਦਾਅਵੇ ਕਰ ਚੁੱਕਿਆ ਕਿ ਪੂਰੇ ਪ੍ਰੋਪਰ ਪ੍ਰਬੰਧ ਨੇ ਔਰ 1 ਤਰੀਕ ਤੋਂ ਖਰੀਦ ਜਿਹੜੀ ਹੈ ਸ਼ੁਰੂ ਵੀ ਹੋ ਚੁੱਕੀ ਹੈ।
1 ਅਪ੍ਰੈਲ ਤੋਂ ਖਰੀਦ ਦਾ ਸ਼ੁਰੂ ਕਰਨ ਦਾ ਐਲਾਨ ਕਰ ਦਿੱਤਾ ਗਿਆ, ਲੇਕਿਨ ਹਜੇ ਤੱਕ ਮੰਡੀਆਂ ਵਿੱਚ ਫਸਲ ਆਉਣੀ ਸ਼ੁਰੂ ਨਹੀਂ ਹੋਈ। ਜੇ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਪ੍ਰਬੰਧ ਕਰਨੇ ਸ਼ੁਰੂ ਕਰ ਦਿੱਤੇ ਗਏ। ਇਸ ਵੇਲੇ ਅਸੀਂ dana mandi gurdaspur ਵਿੱਚ ਖੜੇ ਹਾਂ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪ੍ਰਬੰਧ ਕੀਤੇ ਜਾ ਰਹੇ ਹੈ, ਟੈਂਟ ਲੱਗਣ ਦਾ ਅਰੇਂਜਮੈਂਟ ਕੀਤਾ ਜਾ ਰਿਹਾ, ਲੇਕਿਨ ਮੰਡੀਆਂ ਖਾਲੀ ਪਈਆਂ, ਹਜੇ ਤੱਕ ਮੰਡੀ ਫਸਲ ਪਹੁੰਚਣੀ ਸ਼ੁਰੂ ਨਹੀਂ ਹੋਈ। ਇੱਕ ਦਾਣਾ ਵੀ ਮੰਡੀ 'ਚ ਪਹੁੰਚਣਾ ਹਜੇ ਤੱਕ ਨਹੀਂ ਪਹੁੰਚਿਆ। ਜ਼ਿਲ੍ਹਾ gurdaspur ਵਿੱਚ ਸਾਰੀ ਦੀ ਸਾਰੀ ਮੰਡੀ ਕਿਸਾਨ ਹਜੇ ਤੱਕ ਕੋਈ ਫਸਲ ਲੈ ਕੇ ਨਹੀਂ ਆਏ। ਇਸ ਵੇਲੇ ਭਾਰਤ ਜੀ ਸਾਡੇ ਨਾਲ ਮੌਜੂਦ ਨੇ, ਚੇਅਰਮੈਨ ਮਾਰਕੀਟ ਕਮੇਟੀ। ਹਾਂਜੀ, ਕੀ ਕੀ ਪ੍ਰਬੰਧ ਕੀਤੇ ਗਏ?
ਪ੍ਰਬੰਧ ਦੇਖੋ ਜੀ, ਜਿਹੜੇ ਵੀ ਸਾਨੂੰ ਅਸਾਈਨਡ ਹੁੰਦੇ ਨੇ ਕਿ ਸਾਫ ਸਫਾਈ ਹੈਗੀ ਆ, ਪਾਣੀ ਦਾ ਅਰੇਂਜਮੈਂਟ ਹੈ, ਫਿਰ ਮੈਡੀਕਲ ਏਡ ਹੈਗਾ ਵਾ, ਹਾਂਜੀ, ਔਰ ਕੁਛ ਬੈਨਰ ਜਿਹੜੇ ਹੈ ਐਜੂਕੇਟ ਕਰਨ ਵਾਸਤੇ ਜਿਹੜੇ ਉਹ ਲਾਏ ਜਾ ਰਹੇ ਨੇ, ਹਾਂਜੀ। ਇਹ ਚੀਜ਼ਾਂ ਜਿਹੜੀਆਂ ਨੇ ਜ਼ਿਆਦਾਤਰ ਸਾਡੇ ਪ੍ਰਬੰਧ ਦੇ ਵਿੱਚ ਆ।
ਮੰਤਰੀ ਸਾਹਿਬ ਵੱਲੋਂ ਬੰਪਰ ਖਰੀਦ ਦਾ ਦਾਅਵਾ ਕੀਤਾ ਜਾ ਰਿਹਾ ਹੈ। ਕਿੰਨੀ ਕੁ ਖਰੀਦ ਪਿਛਲੀ ਵਾਰੀ ਹੋਈ ਸੀ ਤੇ ਇਸ ਵਾਰ ਕਿੰਨੀ ਕੁ ਉਮੀਦ ਹੈ?
ਦੇਖੋ, ਪਿਛਲੀ ਵਾਰੀ ਸਾਡੀ ਜਿਹੜੀ ਸੀਗੀ ਉਹ 46,785 ਮੀਟ੍ਰਿਕ ਟਨ ਸੀਗੀ। ਇਸ ਵਾਰੀ ਹੈ ਤੋ ਕਾਫੀ ਅੱਛੀ ਫਸਲ ਜਿਹੜੀ ਆ, ਮੈਂ ਕੱਲ੍ਹ ਡੇਰਾ ਤੱਕ ਹੋ ਗਿਆ ਹੈ, ਤੋ ਕਾਫੀ ਅੱਛੀ ਫਸਲ ਹੈਗੀ ਹੈ। 10% ਜਿਹੜੀ ਆ ਉਹਦਾ ਵਾਧਾ ਹੋ ਸਕਦਾ, ਇਸ ਤੋਂ ਜ਼ਿਆਦਾ ਤਾਂ ਨਹੀਂ ਹੈ।
ਜ਼ਿਆਦਾਤਰ ਜ਼ਿਲ੍ਹੇ ਦੇ ਇਲਾਕਿਆਂ ਵਿੱਚ ਹਜੇ ਕਟਾਈ ਨਹੀਂ ਸ਼ੁਰੂ ਹੋਈ। ਕੀ ਉਮੀਦ ਹੈ, ਕਦੋਂ ਤੱਕ ਆ ਸਕਦੀ ਹੈ ਫਸਲ?
ਹੋਰ ਅੱਜ 7 ਤਰੀਕ ਹੈਗੀ ਆ, ਮੇਰੇ ਖਿਆਲ ਦੇ ਵਿੱਚ ਜਿਹੜਾ ਹੈ ਕਿ ਸਾਡੇ ਏਰੀਏ ਦੇ ਵਿੱਚ 3-4 ਦਿਨ ਹੋਰ ਫਿਰ ਕਟਾਈ ਜਿਹੜੀ ਉਹ ਸ਼ੁਰੂ ਹੋਏਗੀ।
ਜ਼ਿਲ੍ਹੇ 'ਚ, ਆਪਣੇ ਜ਼ਿਲ੍ਹੇ 'ਚ ਕਿੰਨੀਆਂ ਮੰਡੀਆਂ ਪੈਂਦੀਆਂ ਤੁਹਾਡੇ ਅੰਦਰ?
9 ਮੰਡੀਆਂ ਨੇ ਜੀ ਜਿਹੜੀਆਂ ਨੋਟੀਫਾਈਡ ਹੈਗੀਆਂ ਨੇ, ਔਰ ਇਹ ਮੇਨ ਹੈ ਸਾਡੀ gurdaspur. ਬਾਕੀ
ਠੀਕ ਹੈ ਰੋਹਿਤ, ਤੁਸੀਂ ਗੱਲਬਾਤ ਜਾਰੀ ਰੱਖੋ। ਬਾਬਾ ਬਕਾਲਾ ਤੋਂ ਸਾਡੇ ਸਹਿਯੋਗੀ ਵਿਸ਼ਵਜੀਤ ਵੀ ਇਸ ਵਕਤ ਸਾਡੇ ਨਾਲ ਬਣੇ ਹੋਏ ਨੇ। ਵਿਸ਼ਵ, ਤੁਸੀਂ ਕਿਹੜੀ ਮੰਡੀ ਦੇ ਵਿੱਚ ਇਸ ਵਕਤ ਮੌਜੂਦ ਹੋ ਔਰ ਇੱਥੇ ਕਿਸ ਤਰ੍ਹਾਂ ਦੇ ਹਾਲਾਤ ਨੇ?
ਇਹ ਅਸੀਂ ਮੌਜੂਦ ਹਾਂ ਹਲਕਾ ਬਾਬਾ ਬਕਾਲਾ ਸਾਹਿਬ ਦੀ ਇੱਕ ਰਈਆ ਦਾਣਾ ਮੰਡੀ ਹੈ, ਜੋ ਕਿ ਬਹੁਤ ਮਸ਼ਹੂਰ ਹੈ, ਜਿਸ ਦੇ ਰਈਆ ਨਾਮ ਤੋਂ ਹੀ ਜਿਹੜਾ ਦਾਣਾ ਮੰਡੀ ਜਿਹੜਾ ਇੱਥੇ ਵੱਜਦਾ ਹੈ। ਤਾਂ ਉੱਥੇ ਅਸੀਂ ਮੌਜੂਦ ਹਾਂ। ਲਾਗੇ ਪਾਗੇ ਜਿੰਨੇ ਵੀ ਪਿੰਡ ਹਨ, ਲਗਭਗ ਪਿੰਡ ਦੀ ਰੈਸ਼ੋ ਜਿਹੜੀ ਹੈ 2000 ਦੇ ਕਰੀਬ ਹੈ, ਸਾਰੀ ਜਿਹੜੀ ਇੱਥੇ ਹੀ ਮੰਡੀਆਂ ਦੇ ਵਿੱਚ ਜਿਹੜੀ ਆਪਣੀ ਹਾੜੀ ਸੌਣੀ ਦੀ ਜਿਹੜੀ ਫਸਲ ਜਿਹੜੀ ਇੱਥੇ ਹੀ ਲੈ ਕੇ ਆਉਂਦੇ ਨੇ। ਤਾਂ ਇਸ ਟਾਈਮ ਅਸੀਂ ਰਈਆ ਦਾਣਾ ਮੰਡੀ ਦੇ ਵਿੱਚ ਮੌਜੂਦ ਹਾਂ ਜੀ।
ਵਿਸ਼ਵ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰੋ ਤੁਹਾਡੇ ਇਲਾਕੇ ਜੇਕਰ ਉਹ ਕਿਸਾਨ ਮੌਜੂਦ ਨੇ, ਔਰ ਇਹ ਦੱਸੋ ਕਿ ਕਿੰਨੀ ਕੁ ਤਾਦਾਦ ਦੇ ਵਿੱਚ ਕਿਸਾਨ ਆਪਣੀ ਫਸਲ ਇੱਥੇ ਲਿਆਉਣੀ ਸ਼ੁਰੂ ਕਰ ਚੁੱਕੇ ਨੇ ਜਾਂ ਅਜੇ ਕਿਸਾਨ ਫਸਲ ਨਹੀਂ ਲੈ ਕੇ ਪਹੁੰਚੇ ਨੇ?
ਜੀ, ਫਿਲਹਾਲ ਅਜੇ ਜਿਹੜਾ ਹਾਲਾਤ ਜਿਹੜੇ ਮੰਡੀਆਂ ਦੇ, ਜੇ ਸਫਾਈ ਜਿਹੜੀ ਚੱਲ ਰਹੀ ਹੈ, ਤਾਂ ਤਕਰੀਬਨ ਤਕਰੀਬਨ ਜਿਹੜੇ ਹੈ ਮੰਡੀ ਦੇ ਵਿੱਚ ਜਿਹੜੀ ਹੈ 12-13 ਦੇ ਤਰੀਕ ਦੇ ਕਰੀਬ ਜਿਹੜੀ ਇੱਥੇ ਫਸਲ ਜਿਹੜੀ ਹੈ ਉਹ ਕਿਸਾਨ ਜਿਹੜੀ ਇੱਥੇ ਲੈ ਕੇ ਜ਼ਰੂਰ ਜਿਹੜੇ ਇੱਥੇ ਪਹੁੰਚਣਗੇ। ਤਾਂ ਜਿਵੇਂ ਕਿ ਸਾਡੇ ਵਿੱਚ ਆੜ੍ਹਤੀਏ ਸਾਹਿਬ ਵੀ ਮੌਜੂਦ ਨੇ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਜ਼ਰੂਰ ਕਰਾਂਗੇ। ਜ਼ਿਆਦਾ ਜਿਹੜਾ ਗਰਾਊਂਡ ਲੈਵਲ ਤੋਂ ਜਾਇਜ਼ਾ ਜਿਹੜਾ ਉਹਨਾਂ ਕੋਲੋਂ ਲਵਾਂਗੇ।
ਤਸਵੀਰਾਂ ਵੀ ਜ਼ਰੂਰ ਦਰਸ਼ਕਾਂ ਤੱਕ ਸਾਂਝੀਆਂ ਕਰ ਦਿਓ ਕਿ ਪ੍ਰਸ਼ਾਸਨ ਦੇ ਵੱਲੋਂ ਜੋ ਦਾਅਵੇ ਕੀਤੇ ਗਏ, 7 ਦਿਨ ਹੋ ਚੁੱਕੇ ਨੇ, ਔਰ ਨਾਲ ਹੀ ਜੇਕਰ ਦੇਖਿਆ ਜਾਵੇ ਤਾਂ ਲਗਾਤਾਰ ਇਹ ਵੀ ਕਿਹਾ ਜਾ ਰਿਹਾ ਸੀ ਕਿ ਪ੍ਰੋਪਰ ਪ੍ਰਬੰਧ ਨੇ, ਇਸ ਵਾਰ ਕੋਈ ਦਿੱਕਤ ਜਿਹੜੀ ਹੈ ਕਿਸਾਨਾਂ ਨੂੰ ਨਹੀਂ ਆਏਗੀ। ਇੱਕ ਵਾਰ ਤਸਵੀਰਾਂ ਜ਼ਰੂਰ ਸਾਂਝੀਆਂ ਕਰ ਦਿਓ।
ਇਹ ਬਿਲਕੁਲ ਜੀ, ਕਿਸਾਨਾਂ ਵਾਸਤੇ ਜਿਹੜੇ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਬਿਲਕੁਲ ਕੀਤੇ ਗਏ ਨੇ। ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਇਹ ਤਕਰੀਬਨ ਜਿਹੜਾ ਹੈ ਸ਼ੈੱਡ ਜਿਹੜਾ ਹੈ ਉਹ ਪਏ ਹੋਏ ਨੇ। ਤਾਂ ਜਿੱਥੇ ਕਿ ਗੱਲ ਕਰਦੇ ਹਾਂ ਕਿ ਸਾਫ਼ ਸਫਾਈ ਦਾ ਵੀ ਪੂਰੇ ਧਿਆਨ ਰੱਖੇ ਹੋਏ ਨੇ, ਤਾਂ ਉੱਥੇ ਕਿ ਪਾਰਕਿੰਗ ਦਾ ਵੀ ਪੂਰਾ ਖਾਸ ਧਿਆਨ ਰੱਖਿਆ ਗਿਆ ਹੈ। ਤਾਂ ਜਿੱਥੇ ਪਖਾਨੇ ਜਿਹੜੇ ਹੁੰਦੇ ਨੇ, ਟਾਇਲਟ ਬਾਥਰੂਮ ਜਿਹੜੇ ਹੁੰਦੇ ਨੇ, ਉਹ ਵੀ ਸਾਫ਼ ਸੁਥਰੇ ਬਣੇ ਹੋਏ ਨੇ। ਤਾਂ ਉੱਥੇ ਵੀ ਜਿਹੜਾ ਹੈ ਕਿਸੇ ਵੀ ਤਰੀਕੇ ਦਾ ਕਿਸਾਨਾਂ ਨੂੰ ਜਿਹੜੀ ਹੈ ਦਿੱਕਤ ਨਹੀਂ ਆਏਗੀ।
ਠੀਕ ਹੈ ਵਿਸ਼ਵ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਫਿਲਹਾਲ ਤਸਵੀਰਾਂ ਸਾਂਝੀਆਂ ਕਰਨ ਦੇ ਲਈ। ਤਾਂ ਇੱਥੇ ਕਈ ਜਗ੍ਹਾਵਾਂ ਤੇ ਜੋ ਪ੍ਰਬੰਧ ਨੇ ਉਹ ਤਾਂ ਪੁਖਤਾ ਕੀਤੇ ਗਏ ਨੇ, ਪਰ ਅਜੇ ਮੰਡੀਆਂ ਸੁੰਨੀਆਂ ਵੀ ਪਈਆਂ ਨੇ। ਹਾਲਾਂਕਿ ਲਗਾਤਾਰ ਕੈਬਨਿਟ ਮੰਤਰੀ ਦੇ ਵੱਲੋਂ ਵੀ ਇਹ ਭਰੋਸਾ ਦਿੱਤਾ ਗਿਆ ਸੀ ਕਿ ਇਸ ਵਾਰ ਕੋਈ ਵੀ ਦਿੱਕਤ ਜਿਹੜੀ ਹੈ ਉਹ ਕਿਸਾਨਾਂ ਨੂੰ ਪੇਸ਼ ਨਹੀਂ ਆਏਗੀ। ਕਈ ਜਗ੍ਹਾਵਾਂ ਤੇ ਕਿਸਾਨ ਆਪਣੀ ਫਸਲ ਲਿਆਉਣੀ ਵੀ ਸ਼ੁਰੂ ਕਰ ਚੁੱਕੇ ਨੇ।